ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਸਾਡੇ ਨਵੇਂ ਬਲੌਗ 'ਚ। ਅੱਜ ਆਪਾਂ ਬਲੌਗ ਬਹੁਤ ਟਾਈਮ ਬਾਅਦ ਪਾਉਣ ਲੱਗੇ ਹਾਂ, ਕਿਉਂਕਿ ਸੀਜ਼ਨ 'ਚ ਟਾਈਮ ਨਹੀਂ ਲੱਗਿਆ ਗਾ ਅਤੇ ਕੁਝ ਮਸ਼ੀਨਾਂ ਦਾ ਆਪਾਂ ਕੰਮ ਰੋਕਤਾ ਸੀਗਾ ਲਿਆਉਣ ਕਰਨ ਦਾ, ਅਤੇ ਹੁਣ ਆਪਣੇ ਕੋਲ ਸਟਾਕ ਦੁਬਾਰਾ ਆ ਗਿਆ ਸਾਰਾ। ਅਤੇ ਪਹਿਲੀ ਮਸ਼ੀਨ ਆਈ ਆਪਣੇ ਕੋਲ ਆ ਦਲੀਪ, 2009 ਮਾਡਲ ਆ ਇਹ, ਡਿਸਪੋਜ਼ਲ ਇੰਜਣ ਦੇ ਨਾਲ ਆਈ ਆਪਣੇ ਕੋਲ ਅਤੇ ਬਹੁਤ ਹੀ ਵਧੀਆ ਰੇਟ ਦੇ ਵਿੱਚ ਆਪਾਂ ਇਹ ਛੱਡਣੀ ਆ ਮਸ਼ੀਨ। ਜਿਹਨੇ ਲੈਣੀ ਆ ਬਈ ਸਾਨੂੰ ਉਹੀ ਸੰਪਰਕ ਕਰੋ, ਉਹੀ ਫੋਨ ਕਰੋ ਜਾਂ ਮੈਸੇਜ ਕਰੋ। ਰੇਟ ਹੈਗਾ ਵੀਰੇ ਇਹਦਾ 5.25 ਲੱਖ ਰੁਪਈਆ, ਲਾਸਟ ਪ੍ਰਾਈਜ਼ ਹੀ ਆ। ਅਤੇ ਅਗਲੀ ਮਸ਼ੀਨ ਆਪਣੇ ਕੋਲ ਹੈਗੀ ਆ ਬਾਈ ਹੀਰਾ, ਇਹ ਵੀ ਬਹੁਤ ਵਧੀਆ ਹਾਲਤ ਦੀ ਮਸ਼ੀਨ ਆ, 2007 ਮਾਡਲ ਆ ਇਹ ਅਤੇ SMS ਇਹਦੇ ਨਾਲ ਆ ਬਾਈ, SMS ਨਾਲ ਮਿਲੂਗਾ ਲੱਗਿਆ ਹੋਇਆ ਅਤੇ ਪੇਟੀ ਬੰਦ ਇੰਜਣ ਦੇ ਨਾਲ ਆ ਇਹ। ਇਹਦਾ ਲਾਸਟ ਪ੍ਰਾਈਜ਼ ਹੈਗਾ 6.5 ਲੱਖ ਰੁਪਈਆ ਰੇਟ ਆ ਵੀਰੇ ਇਹਦਾ। ਅਤੇ ਅਗਲੀ ਮਸ਼ੀਨ ਹੈਗੀ ਆਪਣੇ ਕੋਲ HR, ਇਹ ਵੀ ਬਹੁਤ ਵਧੀਆ ਹਾਲਤ ਦੀ ਮਸ਼ੀਨ ਆ, ਇਹਦੇ ਵੀ ਵੀਰੇ SMS ਨਾਲ ਮਿਲੂਗਾ ਅਤੇ ਡਿਸਪੋਜ਼ਲ ਇੰਜਣ ਨਾਲ ਆ ਇਹ ਅਤੇ ਬਹੁਤ ਵਧੀਆ ਹਾਲਤ ਪਈ ਆ ਇਹਦੀ। 2011 ਮਾਡਲ ਆ ਇਹ ਅਤੇ ਇਹਦਾ ਲਾਸਟ ਰੇਟ ਹੈਗਾ ਵੀਰੇ 6,25,000 ਰੁਪਈਆ ਅਤੇ ਲਾਸਟ ਰੇਟ ਹੀ ਆ ਵੀਰੇ। ਅਤੇ ਅਗਲੀ ਮਸ਼ੀਨ ਹੈਗੀ ਆਪਣੇ ਕੋਲ ਮਲਕੀਤ, ਇਹ ਤਾਂ ਪੂਰੀ ਨਵੀਂ ਹਾਲਤ ਦੀ ਮਸ਼ੀਨ ਪਈ ਆ, ਬਹੁਤ ਵਧੀਆ ਹਾਲਤ ਹੈ ਇਹਦੀ। 2012 ਮਾਡਲ ਆ ਇਹ, 02 ਇੰਜਣ ਨਾਲ ਆ ਇਹ ਵੀਰੇ ਅਤੇ ਸਾਰੀ ਆਲ ਓਰੀਜਨਲ ਹੀ ਆ। ਬਾਕੀ ਟਾਇਰ ਬਿਲਕੁਲ ਨਵੇਂ ਪਏ ਆ, ਤੁਸੀਂ ਚੈੱਕ ਕਰ ਸਕਦੇ ਆ, ਬਿਲਕੁਲ ਨਵੇਂ ਟਾਇਰ ਆ ਅਤੇ ਬਾਕੀ ਹਾਲਤ ਪੂਰੀ ਗੁੱਡ ਆ। ਲਾਸਟ ਇਹ ਆਪਾਂ 795 ਦੀ ਮਸ਼ੀਨ ਛੱਡਣੀ ਆ ਅਤੇ ਜਿਹਨੇ ਵੀਰੇ ਲੈਣੀ ਆ ਉਹੀ ਸੰਪਰਕ ਕਰੋ, ਕੋਈ ਫਾਲਤੂ ਬੰਦਾ ਮੈਸੇਜ ਜਾਂ ਫੋਨ ਨਾ ਕਰਿਓ ਪਲੀਜ਼, ਬੇਨਤੀ ਵੀ ਆ ਇਹ ਤੁਹਾਡੇ ਮੂਹਰੇ। ਅਤੇ ਬਾਕੀ ਹੋਰ ਵੀ ਸਟਾਕ ਆਪਣੇ ਕੋਲ ਆਉਂਦਾ ਜਾਂਦਾ ਰਹਿੰਦਾ, ਜਿਹਨੇ ਕੋਈ ਮਸ਼ੀਨ ਵੇਚਣੀ ਆ ਜਾਂ ਲੈਣੀ ਆ ਸਾਡੇ ਨਾਲ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦਾ ਵਾ। ਸਾਰੇ ਤਰ੍ਹਾਂ ਦੀਆਂ ਮਸ਼ੀਨਾਂ ਤੁਹਾਨੂੰ ਮਿਲ ਜਾਣਗੀਆਂ ਸਾਡੇ ਕੋਲ। ਨਵੀਂ ਮਸ਼ੀਨ ਵੀ ਜਿਹਨੇ ਬੁਕਿੰਗ ਕਰਾਉਣੀ ਆ, ਕੋਈ ਵੀ ਮਸ਼ੀਨ ਨਵੀਂ ਲੈਣੀ ਆ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ। ਨਵੀਆਂ ਮਸ਼ੀਨਾਂ ਵੀ ਆਪਣੇ ਕੋਲ ਹੁੰਦੀਆਂ ਵਾ, ਬਿਲਕੁਲ ਬ੍ਰੈਂਡ ਨਿਊ। ਅਤੇ ਬਾਕੀ ਆਪਣੇ ਪੇਜ ਨੂੰ ਫੋਲੋ ਕਰ ਲਿਓ ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹਨੇ ਵੀ ਮਸ਼ੀਨਾਂ ਵੀਰੇ ਦੇਖਣੀਆਂ ਵਾ ਤਾਂ ਪਿੰਡ ਕਾਉਕੇ ਕਲਾਂ, ਜ਼ਿਲ੍ਹਾ ਲੁਧਿਆਣਾ, ਜਗਰਾਉਂ ਕੋਲੇ ਪਿੰਡ ਪੈਂਦਾ 5 ਕਿਲੋਮੀਟਰ 'ਤੇ, ਅਤੇ ਪਿੰਡ ਆ ਕੇ ਮਸ਼ੀਨਾਂ ਦੇਖ ਸਕਦਾ ਵਾ। ਪਿੰਡ ਆ ਕੇ ਕੋਈ ਬੰਦਾ ਪੁੱਛ ਲਵੇ ਸੁੱਖੇ ਕੇ ਘਰੇ ਜਾਣਾ ਕੰਬਾਈਨਾਂ ਵਾਲੇ ਦੇ, ਅਤੇ ਉਹ ਤੁਹਾਨੂੰ ਦੱਸ ਦੇਣਗੇ। ਸਾਰੀਆਂ ਮਸ਼ੀਨਾਂ ਘਰੇ ਖੜ੍ਹੀਆਂ ਵਾ, ਤਾਂ ਆ ਕੇ ਚੈੱਕ ਕਰ ਲਓ। ਅਤੇ ਬਾਕੀ ਬਈ ਮਿਲਦੇ ਹਾਂ ਅਗਲੇ ਬਲੌਗ 'ਚ ਹੋਰ ਮਸ਼ੀਨਾਂ ਦੇ ਨਾਲ। ਧੰਨਵਾਦ ਸਾਰਿਆਂ ਦਾ।